ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਦੀ ਅਗਵਾਈ ਹੇਠ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਹਿਤ ਤਰਨਤਾਰਨ ਦੇ ਵੱਖ-ਵੱਖ ਇਲਾਕਿਆਂ ਵਿੱਚ ਸਰਚ ਅਭਿਆਨ ਚਲਾਇਆ ਗਿਆ।
ਆਪਣੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਅੱਜ ਤਰਨ ਤਾਰਨ ਦੇ ਦੋਵੇਂ ਹਲਕਿਆਂ ਦੇ ਵਿੱਚ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਹਦੇ ਤਹਿਤ ਹੀ ਨੂਰ ਦੀ ਅੱਡਾ ਤਰਨਤਾਰਨ ਸ਼ਹਿਰ, ਇੱਥੇ ਸਾਡੀ ਕਾਫੀ ਫੋਰਸ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਰਾਉਂਡ ਅਪ ਕਰ ਲਏ ਆ ਹੁਣ ਤੱਕ ਤੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ। ਦੇਖੋ, ਸਾਡੀ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ। ਪਿਛਲੀ ਵਾਰ ਵੀ ਜਿਹੜਾ ਸਾਡਾ ਕਾਸਕੋ ਆਪਰੇਸ਼ਨ ਸੀ ਉਹ ਕਾਫੀ ਜ਼ਿਆਦਾ ਸਕਸੈਸਫੁਲ ਰਿਹਾ ਸੀਗਾ ਤੇ ਇਸ ਵਾਰ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਬੰਦੇ ਫੜੇ ਜਾਣਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਵੈਸੇ ਤੁਹਾਨੂੰ ਦੱਸ ਦਈਏ ਕਿ ਬਈ ਇਹ ਜਿਹੜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਚੱਲਦੀ ਪਈ ਹੈ ਨਸ਼ਿਆਂ ਦੇ ਵਿਰੁੱਧ, ਸਾਨੂੰ ਪਬਲਿਕ ਦਾ ਵੀ ਬੜਾ ਸਪੋਰਟ ਮਿਲ ਰਿਹਾ ਹੈ ਤੇ ਪੁਲਿਸ ਵੀ ਸਾਡੀ ਪੂਰੀ ਕਾਇਮ ਹੈ ਤੇ ਆਪਾਂ ਇਹ ਮੁਹਿੰਮ ਦੇ ਤਹਿਤ ਜਿਹੜਾ ਹੈ ਕਾਮਯਾਬ ਹੋ ਕੇ ਰਵਾਂਗੇ।